ਲਗਾਤਾਰ ਪੈ ਰਹੀ ਬੇਸ਼ੁਮਾਰ ਠੰਡ ਨੇ ਜਿੱਥੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਹੈ, ਉੱਥੇ ਹੀ 2 ਦਿਨਾਂ ਤੋਂ ਨਿਕਲੀ ਧੁੱਪ ਨੇ ਲੋਕਾਂ ਦੇ ਚਿਹਰੇ ਤੇ ਰੌਣਕ ਲਿਆ ਦਿੱਤੀ ਹੈ। ਬੀਤੇ ਦਿਨੀ ਹੋਈ ਗੜੇਮਾਰੀ ਕਾਰਨ ਜਿੱਥੇ ਆਮ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਹੀ ਬਸੀ ਪਠਾਣਾ ਅਤੇ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਦੇਖੀ ਗਈ, ਕਿਉਂਕਿ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਕਣਕ ਦੀ ਫਸਲ ਇਸ ਵਾਰ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ। ਜਦੋਂ ਜ਼ਮੀਨੀ ਪੱਧਰ ਤੇ ਜਾ ਕੇ ਦੇਖਿਆ ਗਿਆ ਤਾਂ ਵੱਖ-ਵੱਖ ਕਿਸਾਨਾਂ ਨੇ ਆਪਣੇ ਦੁੱਖ ਦੱਸੇ ਅਤੇ ਕਿਹਾ ਕਿ ਉਹਨਾਂ ਦੀ ਫਸਲ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਸਿਰਫ ਕਣਕ ਹੀ ਨਹੀਂ, ਸਗੋਂ ਆਲੂ, ਗੋਭੀ, ਸਰੋਂ, ਲਸਣ, ਪਿਆਜ਼ ਦੇ ਨਾਲ-ਨਾਲ ਪਸ਼ੂਆਂ ਦਾ ਚਾਰਾ ਵੀ ਇਸ ਗੜੇਮਾਰੀ ਕਾਰਨ ਖਤਮ ਹੋ ਗਿਆ। ਉਹਨਾਂ ਕਿਹਾ ਕਿ ਕਈ ਸਰਕਾਰਾਂ ਆਈਆਂ, ਪਰ ਕਿਸੇ ਨੇ ਵੀ ਕਿਸਾਨਾਂ ਦੀ ਬਾਂਹ ਨਹੀਂ ਫੜੀ। ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਸਾਨੀ ਨੂੰ ਹਰ ਪਾਸੇ ਤੋਂ ਮਾਰ ਪੈ ਰਹੀ ਹੈ। ਕਿਸਾਨਾਂ ਕੋਲ ਇੱਕ ਹੀ ਰਸਤਾ ਹੈ, ਉਹ ਹੈ ਖੁਦਕੁਸ਼ੀ। ਕਿਸਾਨਾਂ ਨੇ ਸਰਕਾਰਾਂ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਉਹ ਔਖੇ ਸਮੇਂ ਵਿੱਚ ਕਿਸਾਨਾਂ ਦੀ ਬਾਂਹ ਫੜਨ ਤੇ ਮੁਆਵਜ਼ਾ ਦੇਣ।
ਦੇਖੋ ਜੀ, ਪਹਿਲਾਂ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਇਸ ਵਾਰੀ ਜਿਹੜੀ ਠੰਡ ਪਈ ਆ, ਬਹੁਤ ਹੀ ਜ਼ਿਆਦਾ ਲੰਬੀ ਪਈ ਹੈ ਅਤੇ ਬਹੁਤ ਜ਼ਿਆਦਾ ਪਈ ਆ ਠੰਡ, ਮਤਲਬ ਅਗਲੇ ਸਾਲਾਂ ਨਾਲੋਂ ਨਾ ਬਹੁਤ ਹੀ ਜ਼ਿਆਦਾ ਠੰਡ ਪਈ ਹੈ ਅਤੇ ਕਿਤੇ ਨਾ ਕਿਤੇ ਕਣਕਾਂ ਨੂੰ ਠੰਡ ਦਾ ਫਾਇਦਾ ਵੀ ਮਿਲਣ 'ਚ, ਚਲੋ ਜਿੰਨੀ ਜਿੰਨੀ ਲੰਬੀ ਠੰਡ ਪੈਂਦੀ ਆ ਉਹਦਾ ਫਾਇਦਾ ਵੀ ਹੁੰਦਾ ਹੈ ਨਾ। 2 ਕੁ ਦਿਨ ਤੋਂ ਹੁਣ ਬਹੁਤ ਸੋਹਣੀ ਧੁੱਪਾਂ ਨਿਕਲ ਰਹੀ ਸੀਗੀ, ਉਹਦਾ ਵੀ ਸਾਨੂੰ ਫਾਇਦਾ ਹੋਇਆ। ਜੇ ਬਾਰਿਸ਼ ਦਾ ਸਾਨੂੰ ਮਤਲਬ ਬਹੁਤ ਫਾਇਦਾ ਸੀ, ਜਦੋਂ ਅੱਜ 8 ਕੁ ਵਜੇ ਮਤਲਬ ਗੋਲੇ ਸਟਾਰਟ ਹੋਏ ਨੇ, ਪਹਿਲਾਂ ਮਤਲਬ ਪੂਰਾ ਚੱਲਦਾ ਸੀਗਾ, ਫਿਰ ਇੱਧਰੋਂ ਸਮਰਾਲੇ ਸਾਈਡ ਤੋਂ ਮਤਲਬ ਜਿਹੜੀ ਆਈ ਹੈ ਮੀਂਹ ਆਇਆ, ਮੀਂਹ ਦੇ ਨਾਲ ਬਹੁਤ ਹੀ ਜ਼ਿਆਦਾ ਗੋਲੇ, ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕਣਕ ਦਾ ਤਕਰੀਬਨ 70 ਤੋਂ 75% ਨੁਕਸਾਨ ਹੈ ਜੀ। ਅਤੇ ਇਹਦੇ ਨਾਲ ਜਿਹੜਾ ਮਤਲਬ ਕਿਸਾਨ ਆ, ਇਹਦਾ ਜਿਹੜਾ ਮਤਲਬ ਜੁੜਿਆ ਹੁੰਦਾ ਇਹ ਜੋ ਵੀ ਹੈਗਾ, ਇਹ ਕਣਕ ਨਾਲ ਜੁੜਿਆ ਹੁੰਦਾ ਨਾ ਜੀ। ਆਪਾਂ ਨੂੰ ਇੱਦਾਂ ਹੁੰਦਾ ਵੀ ਕਣਕ ਆਊਗੀ, ਸਾਡਾ ਆਹ ਕੁਛ ਅਸੀਂ ਇਹਦੇ ਪਰ ਇੱਦਾਂ ਕਰਾਂਗੇ, ਅਸੀਂ ਇਹਦੇ ਪਰ ਇੱਦਾਂ, ਉਮੀਦਾਂ ਜੁੜੀਆਂ ਹੁੰਦੀਆਂ ਨੇ ਹੈ ਨਾ ਹਰ ਇੱਕ ਕਿਸਾਨ ਦੀਆਂ। ਪਰ ਅੱਜ ਤਾਂ ਹੁਣ ਸਾਡਾ ਮਤਲਬ ਘਰ ਤੋਂ ਨਿਕਲਣ ਨੂੰ ਬਿਲਕੁਲ ਵੀ 1% ਵੀ ਦਿਲ ਨਹੀਂ ਕਰਦਾ ਹੈਗਾ। ਸਰ, ਕਿਸਾਨੀ ਤਾਂ ਹਰ ਰੋਜ਼ ਘਾਟੇ 'ਚ ਹੈ ਜੀ, ਹਰ ਰੋਜ਼ ਘਾਟੇ 'ਚ ਹੈ ਨਾ। ਮਤਲਬ ਆ ਪਿੱਛੇ ਜੀ ਆਪਣੀ ਪਿੱਛੇ ਪਹਿਲਾਂ ਪਸ਼ੂਆਂ 'ਤੇ ਲਾ ਲਓ, ਜਿਹੜੀ ਲਿੰਪੀ ਸਕੰਜੀ ਬਿਮਾਰੀ ਆਈ ਸੀਗੀ, ਇਹਦੇ ਨਾਲ ਮੇਰੇ ਖੁਦ ਦੇ 8-10 ਪਸ਼ੂ ਮਰ ਗਏ ਜੀ। ਸਾਡੇ ਕੋਲ 1% ਮੁਆਵਜ਼ਾ ਜਿਹੜਾ 1% ਉਹ ਨਹੀਂ ਸਾਨੂੰ ਮਿਲਿਆ ਹੈਗਾ। ਹਾਂਜੀ, ਸਾਡੀ ਖੁਦ ਦੀ ਵੇਰਕਾ ਡੈਰੀ ਹੈ, ਸਾਨੂੰ 1% ਵੀ ਮਤਲਬ ਕੋਈ ਮੁਆਵਜ਼ਾ ਪੂਰੇ ਪਿੰਡ ਨੂੰ ਕਿਸੇ ਬੰਦੇ ਨੂੰ ਨਹੀਂ ਮਿਲਿਆ ਹੈਗਾ। ਫਿਰ ਉਹ ਤੋਂ ਬਾਅਦ ਦੇ ਵਿੱਚ ਪਿੱਛੇ ਕਣਕਾਂ ਦਾ ਹੋ ਗਿਆ ਸੀਗਾ, ਉਦੋਂ ਪਿੱਛੇ ਜਿਹੜੇ ਬੌਨੇ ਬੂਟੇ ਆਏ ਸੀਗੇ ਜੀਰੀ ਦੇ, ਉਹਦੇ ਵਿੱਚੋਂ ਵੀ ਸਰਕਾਰ ਆਉਂਦੀ ਹੈ ਜੀ, ਪਟਵਾਰੀ ਆਉਂਦੇ ਨੇ, ਆਪਣੇ ਕਰਕੇ ਚਲੇ ਜਾਂਦੇ ਨੇ ਹੈ ਨਾ। ਉਹਦੇ ਵਿੱਚੋਂ ਸਾਨੂੰ ਸਾਡੇ ਪਿੰਡ ਨੂੰ ਤਾਂ 1% ਸਾਡੇ ਨੂੰ ਸਾਡੇ ਏਰੀਆ ਨੂੰ ਹੀ ਨਹੀਂ ਹੈਗਾ ਜੀ ਕੋਈ। ਪਿੱਛੇ ਕਣਕਾਂ ਚਲੋ ਸਾਡੀ ਵਧੀਆ ਰਹਿ ਗਈਆਂ ਸੀਗੀਆਂ, ਉਹਦੇ ਵਿੱਚ ਜੀਰੀ ਘੱਟ ਗਈ, ਚਾਰ ਫਸਲਾਂ ਹੋ ਗਈਆਂ ਸਾਡੀਆਂ, ਚਾਰ ਫਸਲਾਂ ਸਾਨੂੰ ਘਾਟੇ ਦਿੰਦਿਆਂ ਨੂੰ, ਚਾਰੇ ਫਸਲਾਂ ਸਾਨੂੰ ਕੁਛ ਨਹੀਂ ਬਚਿਆ ਹੈਗਾ ਜੀ।
ਮੰਗ ਤਾਂ ਭਾਜੀ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਵੀ ਹੁਣ ਪ੍ਰਸ਼ਾਸਨ ਇਹਨੂੰ ਆ ਕੇ ਮਤਲਬ ਆਪਣੇ ਪਟਵਾਰੀ ਦੇਖੋ, ਐਮਐਲਏ ਗੇੜਾ ਮਾਰਨ, ਦੇਖਣ, ਮੁਆਵਜ਼ਾ ਸਾਨੂੰ ਦੇਖੋ, ਤੁਹਾਡੇ ਸਾਹਮਣੇ ਹੀ ਹੈ। ਤਾਂ ਹੁਣ ਕੁਦਰਤੀ ਆਫਤ ਹੈ ਜੀ, ਹਨਾ, ਇਹ ਤਾਂ ਕੋਈ ਲਾ ਕੇ ਗੱਲ ਕਰਨ ਵਾਲੀ ਨਹੀਂ ਹੈਗੀ। ਪਟਵਾਰੀ ਆਉਂਦੇ ਨੇ, ਪਟਵਾਰੀ ਆਉਂਦੇ ਨੇ ਜੀ, ਆ ਕੇ ਰਾਊਂਡ ਕਰਕੇ, ਹਾਂਜੀ ਇਹ ਉਹ ਕੀ ਕਹਿੰਦੇ ਨੇ, ਇਹ 10% ਆ ਜੀ, ਇਹ 20% ਆ ਜੀ, ਇਹ 30%, ਬਸ ਮਿਲਣ ਮਿਲਾਉਣ ਨੂੰ ਕੁਛ ਨਹੀਂ।
ਕਰ ਜਾਂਦੇ।
ਫਿਰ ਉਹ ਆਉਂਦਾ। ਇੱਕ ਹੋਰ ਭਾਜੀ, ਜਦੋਂ ਜਿਹੜੀ ਵੀ ਇਹ ਨਾ ਮਤਲਬ ਉਹ ਜਿੱਦਾਂ ਹੁਣ ਮੈਂ ਠੇਕੇ ਤੇ ਜ਼ਮੀਨ ਲਿੱਤੀ ਹੋਈ ਆ, ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਖੇਵਟ ਦੇ ਵਿੱਚ ਵੀ ਜੇ ਕਿਤੇ ਇਨ ਫਿਊਚਰ ਪੈਸਾ ਆਉਂਦਾ ਵੀ ਆ ਤਾਂ ਖੇਵਟ 'ਚ ਪਾ ਦਿੰਦੇ ਨੇ। ਖੇਵਟ ਦੇ ਵਿੱਚੋਂ ਹੁਣ ਇੱਕ ਕਿੱਲਾ ਚਾਰ ਭਾਈਆਂ ਦਾ ਨਾਂ ਆ, ਠੇਕੇ ਵਾਲਿਆਂ ਨੂੰ ਤਾਂ ਫੇਰ ਕੁਛ ਨਾ ਮਿਲਿਆ। ਉਹ ਵੀ ਇਹ ਨਾ ਮੰਨ ਕੇ ਚਲੋ ਚਾਰ ਬੰਦਿਆਂ ਨੂੰ ਪੈਸੇ ਚਲੇ ਗਏ, ਜਿਹੜਾ ਬੰਦੇ ਨੇ ਠੇਕੇ ਜ਼ਮੀਨ ਦੇ ਉੱਤੇ ਪੈਸਾ ਤਾਂ ਉਹਨੂੰ ਚਲੇ ਗਿਆ। ਇਹ ਜੇ ਪਾਉਣਾ ਜਿੱਦਾਂ ਜੇ ਫਾਰਮ ਇਹਨਾਂ ਕੋਲ ਸਾਰਾ ਰਿਕਾਰਡ ਪਿਆ, ਜੇ ਫਾਰਮ ਦੇ ਹਿਸਾਬ ਨਾਲ ਅਕੋਰਡਿੰਗ ਪੈਸੇ ਪਾਉਣੇ ਚਾਹੀਦੇ ਨੇ।
ਇਹ ਜਿਹੜੀ ਗੜੇਮਾਰੀ ਹੈ ਜੀ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸਾਡੇ ਕੋਲ ਸਬਜ਼ੀ ਦਾ ਕੰਮ, ਮਤਲਬ ਜਿਵੇਂ ਅਸੀਂ ਗੋਭੀ ਲਾਉਂਦੇ ਹਾਂ ਜੀ, ਗੋਲਿਆਂ ਨੇ ਇਹਦੇ ਪੱਤੇ ਪੱਤੇ ਮਤਲਬ ਜਮਾਂ ਹੀ ਟੁੰਡ ਕਰਤੇ। ਇਹਦੀ ਦੁਬਾਰਾ ਫੁੱਟਣ ਦੀ ਵੀ ਆਸ 70% ਹੈ ਨਹੀਂ ਮਤਲਬ ਇਹਦੀ। ਇਹ ਨਾ ਹੁਣ ਅਸੀਂ ਇਸ ਜਗ੍ਹਾ 'ਤੇ ਕੋਈ ਹੋਰ ਫਸਲ ਲਾ ਸਕਦੇ ਹਾਂ ਇਸ ਟਾਈਮ। ਜੇ ਬਰਫ਼ਬਾਰੀ ਗੋਲੇ ਨਾ ਪੈਂਦੇ, ਇਕੱਲਾ ਬਾਰਿਸ਼ ਹੁੰਦੀ ਤਾਂ ਉਹ ਕਿਸਾਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਸੀਗੀ, ਪਰ ਗੋਲੇਮਾਰੀ ਕਰਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕਿੰਨੀ ਫਸਲ ਦਾ ਨੁਕਸਾਨ ਹੋਇਆ ਜੀ?
ਸਾਡੇ ਕੋਲ ਮੰਨ ਲਓ ਜੀ ਤੁਸੀਂ 1.5 ਏਕੜ ਸੀਗਾ ਜੀ, 1.5 ਏਕੜ ਦਾ ਪੂਰਾ ਨੁਕਸਾਨ ਹੋ ਗਿਆ ਜੀ। ਕਣਕ ਦਾ ਨੁਕਸਾਨ ਹੈ ਜੀ, ਕਣਕ ਹੁਣ ਇੱਕ ਮਹੀਨਾ ਰਹਿ ਗਿਆ ਸੀਗਾ ਜੀ ਪੱਕਣ ਨੂੰ, ਬੱਲੀ ਵਾਲੀ ਕਣਕ ਸੀਗੀ। ਇਹ ਗੋਲੇ ਵੱਜਣ ਨਾਲ ਬੱਲੀਆਂ ਟੁੱਟ ਗਈਆਂ ਅਤੇ ਹੁਣ ਇਹ ਦੁਬਾਰਾ ਵੀ ਨਹੀਂ ਫੁੱਟ ਸਕਦੀ। ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਾਨੂੰ ਇਹਦੇ ਕਰਕੇ। ਅਤੇ ਮਤਲਬ ਠੰਡ ਦਾ ਕਹਿੰਦੇ ਜੀ ਤਾਂ ਅਗਲੇ ਮਹੀਨੇ ਤਾਂ ਫਸਲ ਆਉਣੀ ਸੀਗੀ ਜੀ।
ਕਿਸਾਨੀ ਜ਼ਿਮੀਂਦਾਰ ਨੂੰ ਇਹ ਮਾਰ ਆਉਂਦੀ ਆ ਜੀ, ਜਿੰਨੀ ਵੀ ਆਉਂਦੀ ਆ ਜ਼ਿਮੀਂਦਾਰ ਨੂੰ ਮਾਰ ਆਉਂਦੀ ਆ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਅਸੀਂ ਦੁਬਾਰਾ ਵੀ ਲਾਈ ਹੈ ਜੀਰੀ ਪਹਿਲਾਂ, ਜ਼ਿਆਦਾ ਪਾਣੀ ਜਦ ਦੁਬਾਰਾ ਲਾਈ, ਖਰਚਾ ਦੁੱਗਣਾ ਹੋਇਆ, ਮਿਲਿਆ ਸਾਨੂੰ ਕੁਛ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਕਹਿੰਦੇ ਸੀਗੇ ਵੀ ਪਹਿਲਾਂ ਜਿਹੜੀ ਆ ਝੋਨੇ ਦੀ ਫਸਲ ਵੀ ਖਰਾਬ ਹੋ ਗਈ ਸੀ, ਉਹਦਾ ਜਿਹੜੀ ਆ ਗਰਾਊਂਡ ਲੈਵਲ ਤੇ ਉਹਦੀ ਇਨਵੈਸਟੀਗੇਸ਼ਨ ਵੀ ਹੋਈ ਸੀਗੀ ਤੇ ਆਏ ਵੀ ਸੀਗੇ ਤੇ ਉਹਦਾ ਮੁਆਵਜ਼ਾ ਵੀ ਜਿਹੜਾ ਆ ਉਹ ਮਿਲਣਾ ਸੀਗਾ।
ਕੁਛ ਨਹੀਂ ਜੀ ਮਿਲਿਆ। ਆਏ ਜ਼ਰੂਰ ਤੇ ਐਵੇਂ ਕਹੀਏ ਵੀ ਨਹੀਂ ਆਏ ਜ਼ਰੂਰ ਤੇ, ਪਰ ਨੋਟ ਕਰਕੇ ਲੈ ਗਏ, ਪਰ ਮਿਲਿਆ ਕੁਛ ਨਹੀਂ ਕਿਸੇ ਨੂੰ। ਅੱਗੇ ਤਾਂ ਜੀ ਤਾਂ ਹੀ ਤੁਰੂਗੇ ਜੇ ਸਾਡੀ ਫਸਲ ਗਾਹਾਂ ਤੁਰੂ, ਅੱਗੇ ਤਾਂ ਤਾਂ ਤੁਰੂਗੇ। ਜਦ ਹੁਣ ਫਸਲ ਹੀ ਮਰ ਗਈ, ਜ਼ਿਮੀਂਦਾਰ ਕਿੱਥੇ ਜਾਊ? ਜ਼ਿਮੀਂਦਾਰ ਤਾਂ ਆਪਣੇ ਇਹ ਤਾਂ ਪੁੱਤਾਂ ਇਹਦਾ ਵਾਂਗੂ ਹੈ ਫਸਲ ਆ ਜਿਹੜੀ ਉੱਕਣਾ ਪਾਲੀ ਵੀ ਆ, ਹੁਣ ਪਾਲੀ ਵੀ ਤੀ, ਬੱਲੀ ਪਰ ਆਈ ਵੀ ਤੀ, ਕੁਛ ਧੁੱਪ ਪੈਂਦੀ ਇਹ ਹੁੰਦੀ, ਗਾਹਾਂ ਅਗਲੇ ਮਹੀਨੇ ਵੱਢਣ ਯੋਗ ਹੋ ਜਾਣੀ ਤੀ। ਉਹਦੇ ਕਰਕੇ ਹੁਣ ਉਹ ਲੱਕ ਤੋੜਤਾ, ਗੜੇਮਾਰੀ ਹੋ ਗਈ, ਇਹਦੇ ਨਾਲ ਜ਼ਿਮੀਂਦਾਰ ਦਾ ਬਹੁਤ ਨੁਕਸਾਨ ਆ।
ਗੜੇਮਾਰੀ ਹੋਈ ਹੈ ਕੱਲੀ ਕਣਕ ਦਾ ਹੀ?
ਨਾ ਜੀ ਨਾ, ਸਬਜ਼ੀ ਦਾ ਬਹੁਤ ਨੁਕਸਾਨ ਹੋਇਆ, ਸਬਜ਼ੀ ਦਾ ਵੀ ਬਹੁਤ ਨੁਕਸਾਨ ਹੋਇਆ। ਅਸੀਂ ਡੰਗਰਾਂ ਦਾ, ਚਾਰੇ ਦਾ ਕੁਛ ਨਹੀਂ ਛੱਡਿਆ।
ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਮੁਆਵਜ਼ਾ ਦੇਵੇ, ਸਾਡਾ ਫਾਇਦਾ ਕਰੇ ਕੁਛ ਨਾ ਕੁਛ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਆਏ ਸੀਗੇ, ਪਰ ਜਿਹੜੀ ਆ ਗਿਰਦਾਵਰੀਆਂ ਵੀ ਹੋਈਆਂ,
ਹਾਂਜੀ,
ਨਾ ਨਾ, ਕੁਛ ਨਹੀਂ ਮਿਲਿਆ ਜੀ, ਕੁਛ ਪੇਪਰ ਵਰਕ ਹੋਇਆ।
ਨਾ ਜੀ, ਨਾ।
ਦੇਖਦੇ ਹੋਏ ਤੇ ਹੁਣ ਜਿਹੜੀ ਮੰਗ ਕਰ ਰਹੇ ਹੋ ਤਾਂ ਕਿਵੇਂ ਵੇਖਦੇ ਹੋ ਤੁਸੀਂ ਕਿ ਸਰਕਾਰਾਂ ਕਿਤੇ ਨਾ ਕਿਤੇ ਬਾਂਹ ਫੜਦੀਆਂ?
ਨਹੀਂ,
ਕਾਹਨੂੰ ਫੜਦੀਆਂ ਜੀ ਬਾਹਾਂ? ਜੇ ਬਾਹਾਂ ਫੜਦੀਆਂ ਹੁੰਦੀਆਂ ਜ਼ਿਮੀਂਦਾਰ ਫਿਰ ਇੰਨਾ ਕੁਛ ਨਾ ਕਰਦਾ।
ਵੀ ਖਾਲੀ ਪੇਪਰ ਵਰਕ ਹੁੰਦੇ ਆ, ਬਸ ਛੁੱਟੀ ਨਾਲ।
ਬਸ।